मस्ताना जी महाराज के वचन है कि सेवा का मेवा जीव को मिलेगा। जीव को ही नहीं, उसके जो परिवारजन है, अरे परिवारजन ही नहीं, उसकी जो कुलें, अरे कुलें नहीं, उसकी हजारों कुलों को मालिक दया में रहमत से नवाज देगा। यहां नहीं पता चलता, यहां तो मन हावी है। जब कोई ओढ़ निभा के मालिक से जाए तो आत्मा जब रूहानी मंडलों पे जाती है, उसके दादा परदादा, पिछले पता नहीं कितने बुजुर्ग और आने वाली पता नहीं कितनी पीढ़ियां गारंटेड हो जाती हैं कि वो मालिक से जुड़ेंगी जुड़ेंगी। और वो आत्माएं जो पशुओं में, गंदगी के कीड़ों में, आपके दादे परदादे पता नहीं कहां कहां दुख सह रहे हैं, जैसे कोई मालिक से ओढ़ निभा के जाता है तो वो आत्मा क्योंकि सेवा सुमन करके जाती है तो वहां उन शरीरों को छोड़ के वो आत्माएं भी निज धाम की तरफ चल पड़ती हैं।
ਬਹੁਤ ਹੀ ਪਿਆਰੇ ਪਿਆਰੇ ਸਤਿਗੁਰੂ ਜੀ ਦੀ ਪਿਆਰੀ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਾਧ ਸੰਗਤ ਜੀ, ਅੱਜ ਜਿਹੜੀ ਸੱਚੇ ਸਤਿਗੁਰ ਦੀ ਸਾਖੀ ਤੁਹਾਡੇ ਨਾਲ ਕਵਿਤਾ ਦੇ ਰੂਪ ਵਿੱਚ ਸਾਂਝੀ ਕਰਨੀ ਹੈ, ਉਹ ਗੁਰੂ ਪਿਤਾ ਜੀ ਵੀਡੀਓ 'ਚ ਕਹਿੰਦੇ ਨੇ ਵੀ ਭਲੇ ਕੰਮਾਂ ਦੀ ਹੋੜ ਲੱਗੂਗੀ ਇੱਥੇ, ਭਲੇ ਕੰਮਾਂ ਦੀ ਹੋੜ ਲੱਗੂ, ਚੋਰ, ਠੱਗ, ਡਾਕੂ, ਰਿਸ਼ਵਤਖੋਰੀ ਜਿਹੜੇ ਹੋਰ ਵੀ ਹੈਗੇ ਨੇ ਉਹ ਸਾਰੇ ਖਤਮ ਹੋ ਜਾਣਗੇ, ਵੀ ਧਰਤੀ ਨੂੰ ਸਵਰਗ ਜੰਨਤ ਬਣਾ ਦਿਆਂਗੇ। ਇਹ ਗੁਰੂ ਪਿਤਾ ਜੀ ਦੇ ਬਚਨ ਨੇ, ਸੰਤ ਬਚਨ ਪਲਟੇ ਨਹੀਂ, ਪਲਟ ਜਾਏ ਬ੍ਰਹਮੰਡ। ਲਓ ਜੀ ਸੁਣੋ। ਅਸਲੀ ਗੁਰੂ ਗੁਰਮੀਤ ਮੀਤ ਜੀ ਸੱਚ ਬਤਾਉਂਦੇ ਐ, ਮਾਇਆ ਦੇ ਜਾਲ ਬਥੇਰੇ ਡੇਰੇ ਵਿੱਚ ਆਉਂਦੇ ਐ, ਸਭਨਾਂ ਦੀ ਪਛਾਣ ਸਾਨੂੰ ਅਸਲੀ ਦਾ ਕਹਿਣਾ ਹੈ, ਭਲੇ ਕੰਮਾਂ ਦੀ ਹੋੜ ਲੱਗਣੀ, ਚੋਰ ਠੱਗ ਨਾ ਰਹਿਣਾ ਹੈ, ਭਲੇ ਕੰਮਾਂ ਦੀ ਹੋੜ ਲੱਗਣੀ। ਅਸਲੀ ਗੁਰੂ ਗੁਰਮੀਤ ਮੀਤ ਜੀ ਸੱਚ ਬਤਾਉਂਦੇ ਐ, ਮਾਇਆ ਦੇ ਜਾਲ ਬਥੇਰੇ ਡੇਰੇ ਵਿੱਚ ਆਉਂਦੇ ਐ, ਸਭ ਦੀ ਪਛਾਣ ਸਾਨੂੰ ਅਸਲੀ ਦਾ ਕਹਿਣਾ ਹੈ, ਭਲੇ ਕੰਮਾਂ ਦੀ ਹੋੜ ਲੱਗਣੀ, ਚੋਰ ਠੱਗ ਨਾ ਰਹਿਣਾ ਹੈ, ਭਲੇ ਕੰਮਾਂ ਦੀ ਹੋੜ ਲੱਗਣੀ। ਗੁਰੂ ਪਿਤਾ ਜੀ ਕਹਿੰਦੇ ਜੇ ਸਾਨੂੰ ਐਂ ਨਾ ਪਤਾ ਹੋਵੇ ਵੀ ਆਹ ਚੋਰ ਆ, ਠੱਗ ਆ, ਸਾਧ ਆ, ਕੱਚਾ ਇੱਕ ਪੱਕਾ ਆ, ਫਿਰ ਕਹਿੰਦੇ ਸਾਨੂੰ ਤੇਈ ਸਾਲਾਂ ਦੀ ਉਮਰ 'ਚ ਗੱਦੀ ਕਿਵੇਂ ਦੇ ਦਿੰਦੇ ਪਿਤਾ ਜੀ, ਇਹ ਦੁਬਾਰੇ ਤਾਂ ਹੀ ਲੈਣ ਗਈ ਹੈਗੀ।
ਕਾਲ ਦੇ ਜਾਰ ਬਥੇਰੇ ਬਦਲ ਬਦਲ ਕੇ ਆਉਂਦੇ ਐ, ਬਣ ਕੇ ਜੁੰਮੇਵਾਰ ਬਥੇਰੇ ਤੈਣੇ ਤੈਣਾਉਂਦੇ ਐ। ਸੰਗਤ ਨੂੰ ਚੈਲੰਜ ਬਚ ਕੇ ਆਓ, ਸੰਗਤ ਨੂੰ ਚੈਲੰਜ ਕਰਦੇ ਕਹਿੰਦੇ, ਚੋਰਾਂ ਤੋਂ ਬਚ ਕੇ ਹੀ ਰਹਿਣਾ ਹੈ, ਭਲੇ ਕੰਮਾਂ ਦੀ ਹੋੜ ਲੱਗਣੀ, ਚੋਰ ਠੱਗ ਨਾ ਰਹਿਣਾ ਹੈ, ਭਲੇ ਕੰਮਾਂ ਦੀ ਹੋੜ ਲੱਗਣੀ। ਚੋਰ ਨਾ ਠੱਗ ਰਹਿਣਾ, ਪਕੜੇ ਸਭ ਜਾਣਗੇ। ਗੁਰੂ ਪਿਤਾ ਜੀ ਕਹਿੰਦੇ ਚੋਰ ਨਾ ਠੱਗ ਰਹਿਣਾ, ਪਕੜੇ ਸਭ ਜਾਣੇ ਐ। ਨਾਮ ਨਾ ਸ਼ਾਨ ਨ ਰਹਿਣਾ, ਬਣਦੇ ਜਰਮਾਣੇ ਐ। ਰੇਤ ਬੁਰਜ ਦਾ ਢਹਿਣਾ ਹੀ ਢਹਿਣਾ, ਆਓ ਰੇਤ ਬੁਰਜ ਦਾ ਢਹਿਣਾ ਹੀ ਢਹਿਣਾ, ਢਹਿਣਾ ਹੀ ਢਹਿਣਾ ਹੈ, ਭਲੇ ਕੰਮਾਂ ਦੀ ਹੋੜ ਲੱਗਣੀ, ਚੋਰ ਠੱਗ ਨਾ ਰਹਿਣਾ ਹੈ, ਭਲੇ ਕੰਮਾਂ ਦੀ ਹੋੜ ਲੱਗਣੀ। ਹਰਾਮ ਨਾ ਖੋਰੀ ਰਹਿਣੀ, ਚੋਰੀ ਨਾ ਠੱਗੀ ਜੀ, ਦੁਨੀਆ ਖੁਸ਼ਹਾਲ ਰਹਿਣੀ, ਚੰਗੇ ਕੰਮ ਲੱਗੀ ਜੀ। ਬਚਨ ਇਹ ਪੂਰਾ ਹੋਣਾ, ਆਓ ਬਚਨ ਇਹ ਪੂਰਾ ਹੋਣਾ, ਵਾਪਸ ਨਾ ਲੈਣਾ ਹੈ, ਭਲੇ ਕੰਮਾਂ ਦੀ ਹੋੜ ਲੱਗਣੀ, ਚੋਰ ਠੱਗ ਨਾ ਰਹਿਣਾ ਹੈ, ਭਲੇ ਕੰਮਾਂ ਦੀ ਹੋੜ ਲੱਗਣੀ। ਧਰਤੀ ਨੂੰ ਸਵਰਗ ਬਣਾਉਣਾ ਅੱਲਾ ਹੁਣ ਚਾਹੁੰਦਾ ਹੈ। ਧਰਤੀ ਨੂੰ ਸਵਰਗ ਬਣਾਉਣਾ ਅੱਲਾ ਚਾਹੁੰਦਾ ਹੈ। ਗੁਰੂ ਪਿਤਾ ਜੀ ਕਹਿੰਦੇ ਅੱਲਾ ਤਾਂ ਆਪ ਹੀ ਹੈ, ਉਹਦਾ ਇੱਕ ਭੁਲੇਖਾ ਪਾਉਂਦਾ ਹੈ। ਧਰਤੀ ਨੂੰ ਸਵਰਗ ਬਣਾਉਣਾ ਅੱਲਾ ਹੁਣ ਚਾਹੁੰਦਾ ਹੈ, ਸਤਯੁਗ ਹੈ ਲੈ ਕੇ ਆਉਣਾ, ਲਿਆਉਣਾ ਹੁਣ ਚਾਹੁੰਦਾ ਹੈ। ਦੁਨੀਆ ਖੁਸ਼ਹਾਲ ਵੇਖਣੀ, ਆਓ ਦੁਨੀਆ ਖੁਸ਼ਹਾਲ ਵੇਖਣੀ, ਅਸਲੀ ਦਾ ਕਹਿਣਾ ਹੈ, ਭਲੇ ਕੰਮਾਂ ਦੀ ਹੋੜ ਲੱਗਣੀ, ਚੋਰ ਠੱਗ ਨਾ ਰਹਿਣਾ ਹੈ, ਭਲੇ ਕੰਮਾਂ ਦੀ ਹੋੜ ਲੱਗਣੀ। ਚੜ੍ਹਦੇ ਤੋਂ ਛਿਪਦੇ ਤੱਕ ਸ਼ਾਹ ਸਤਨਾਮ ਜਪਾਊਗਾ, ਸ਼ਾਹ ਸਤਨਾਮ ਸ਼ਾਹ ਸਤਨਾਮ ਪੱਤਾ ਪੱਤਾ ਗੁਣ ਗਾਊਗਾ। ਚੜ੍ਹਦੇ ਤੋਂ ਛਿਪਦੇ ਤੱਕ ਸ਼ਾਹ ਸਤਨਾਮ ਜਪਾਊਗਾ, ਸ਼ਾਹ ਸਤਨਾਮ ਸ਼ਾਹ ਸਤਨਾਮ ਪੱਤਾ ਪੱਤਾ ਗੁਣ ਗਾਊਗਾ। ਸ਼ਾਹ ਸਤਨਾਮ ਸ਼ਾਹ ਸਤਨਾਮ ਜਪਦੇ ਹੀ ਰਹਿਣਾ ਹੈ, ਭਲੇ ਕੰਮਾਂ ਦੀ ਹੋੜ ਲੱਗਣੀ, ਚੋਰ ਠੱਗ ਨਾ ਰਹਿਣਾ ਹੈ, ਭਲੇ ਕੰਮਾਂ ਦੀ ਹੋੜ ਲੱਗਣੀ। ਅਸਲੀ ਨੇ ਆਉਣਾ ਜਲਦੀ, ਜੁਗ ਪਲਟਾਊਗਾ, ਆਓ ਅਸਲੀ ਨੇ ਆਉਣਾ ਜਲਦੀ, ਯੁੱਗ ਪਲਟਾਊਗਾ। ਕਲਯੁਗ ਨੇ ਜਾਣਾ ਜਲਦੀ, ਸਤਯੁਗ ਹੁਣ ਆਊਗਾ। ਇੱਥੋਂ ਕਲਯੁਗ ਨੇ ਜਾਣਾ ਜਲਦੀ, ਸਤਯੁਗ ਹੁਣ ਆਊਗਾ। ਪ੍ਰੇਮ ਦੀ ਗੰਗ ਚਲਾਉਣੀ, ਆਓ ਪ੍ਰੇਮ ਦੀ ਗੰਗ ਚਲਾਉਣੀ, ਅੱਲਾ ਦਾ ਕਹਿਣਾ ਹੈ, ਭਲੇ ਕੰਮਾਂ ਦੀ ਹੋੜ ਲੱਗਣੀ। ਚੋਰ ਠੱਗ ਨਾ ਰਹਿਣਾ ਹੈ, ਭਲੇ ਕੰਮਾਂ ਦੀ ਹੋੜ ਲੱਗਣੀ। ਕਹਿੰਦਾ ਬਲਵੀਰ ਭਰਾਵੋ ਅਰਜ਼ ਹਮਾਰੀ ਹੈ। ਆਹੋ ਕਹਿੰਦਾ ਬਲਵੀਰ ਭਰਾਵੋ ਅਰਜ਼ ਹਮਾਰੀ ਹੈ, ਬਦਲੂਗੀ ਤਕਦੀਰ ਭਰਾਵੋ, ਕਰ ਲੋ ਹੁਣ ਤਿਆਰੀ ਹੈ। ਆਹੋ ਬਦਲੂਗੀ ਤਕਦੀਰ ਭਰਾਵੋ, ਕਰ ਲੋ ਹੁਣ ਤਿਆਰੀ ਹੈ। ਅਸਲੀ ਦੇ ਚਰਨੀ ਢਹਿਣਾ, ਅਸਲੀ ਦੇ ਚਰਨੀ ਢਹਿਣਾ, ਢਹਿਣਾ ਹੀ ਢਹਿਣਾ ਹੈ, ਭਲੇ ਕੰਮਾਂ ਦੀ ਹੋੜ ਲੱਗਣੀ। ਚੋਰ ਠੱਗ ਨਾ ਰਹਿਣਾ ਹੈ, ਭਲੇ ਕੰਮਾਂ ਦੀ ਹੋੜ ਲੱਗਣੀ। ਚੋਰ ਠੱਗ ਨਾ ਰਹਿਣਾ ਹੈ, ਭਲੇ ਕੰਮਾਂ ਦੀ ਹੋੜ ਲੱਗਣੀ। ਸਾਧ ਸੰਗਤ ਜੀ, ਆਹ ਵੀ ਤੁਹਾਡੀ ਬਹੁਤ ਵੱਡੀ ਸੇਵਾ ਹੈ ਜੇ ਤੁਸੀਂ ਸ਼ੇਅਰ ਕਰੋਗੇ ਗਾਹਾਂ। ਸ਼ੇਅਰ ਤਾਂ ਕਰਦੇ ਹੋ ਨਾ, ਜੇ ਸੱਚ ਬੋਲ ਨਹੀਂ ਸਕਦੇ ਗੁਰੂ ਪਿਤਾ ਜੀ ਦੇ ਹੱਕ 'ਚ, ਕਈਆਂ ਤੋਂ ਬੋਲਿਆ ਨਹੀਂ ਜਾਂਦਾ ਹੁੰਦਾ, ਤਾਂ ਆਪਾਂ ਇੱਕ ਮਿੰਟ ਦਾ ਕੰਮ ਹੈ, ਬਸ ਸ਼ੇਅਰ ਕਰੋ, ਪੜਕ ਦੇਣੇ ਨਾਰਾ ਲਾਓ ਵੀ ਸੱਚੇ ਪਾਤਸ਼ਾਹ ਮੈਂ ਇੰਨੀ ਕੰਮ ਕਰ ਸਕਦਾ। ਉਹ ਤਾਂ ਉਹਦੀ ਮਨਜ਼ੂਰ ਕਰ ਲੈਂਦਾ, ਚਾਹੇ ਤੂੰ ਭੋਰਾ ਕਰ, ਬਾਹਲਾ ਕਰ, ਥੋੜਾ ਕਰ, ਉਹਨੇ ਮਨਜ਼ੂਰ ਤਾਂ ਕਰ ਹੀ ਲੈਣਾ। ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਗੁਰੂ ਪਿਤਾ ਜੀ ਦੀ ਸਚਾਈ ਸਾਰੀ ਦੁਨੀਆ ਦੇ ਵਿੱਚ ਪਹੁੰਚਾਉਣੀ ਹੈ। ਆਪਾਂ ਗੁਰੂ ਪਿਤਾ ਜੀ ਦੀ ਆਨ ਬਾਨ ਸ਼ਾਨ ਨੂੰ ਸਾਰੀ ਦੁਨੀਆ ਦੇ ਵਿੱਚ ਉੱਚਾ ਚੱਕਣਾ ਹੈ ਜੀ, ਸਾਰੀ ਦੁਨੀਆ ਦੇ ਵਿੱਚ ਉੱਚਾ ਚੱਕਣਾ ਹੈ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।